ਵਿਸ਼ਾਲੀ, ਵਿਸ਼ਾਲੀ, ਕੀ ਗੱਲ ਹੋ ਗਈ?
ਹਾਂ ਭਾਬੀ।
ਐ
ਭਾਬੀ, ਮੇਰੇ ਨਾ ਢਿੱਡ 'ਚ ਬਹੁਤ ਦਰਦ ਹੋਈ ਜਾਂਦਾ। ਮੈਂ ਤਾਂ ਰੋਟੀ ਵੀ ਨਹੀਂ ਖਾਧੀ ਹੈਗੀ, ਪਤਾ ਨਹੀਂ ਕੀ ਹੋ ਗਿਆ।
ਫਿਰ ਤੂੰ ਦੱਸਿਆ ਕਿਉਂ ਨਹੀਂ ਸਵੇਰ ਦਾ ਸਾਨੂੰ? ਸਾਨੂੰ ਤਾਂ ਐਸੇ ਵੀ ਹਲੇ ਅੰਦਰ ਬੈਠੀ ਹੋਏਗੀ ਜਾਂ ਫੋਨ ਚਲਾ ਰਹੀ ਹੋਏਗੀ, ਇਸੇ ਕਰ।
ਭਾਬੀ, ਮੈਂ ਦਰਦ ਦੀ ਗੋਲੀ ਲਈ ਸੀ, ਮੈਨੂੰ ਐਸੀ ਫਰਕ ਪੈ ਜਾਊਗਾ, ਪਰ ਪਿਆ ਹੀ ਨਹੀਂ ਫਰਕ। ਮੈਨੂੰ ਐਸੀ ਤੁਹਾਨੂੰ ਕਦੋਂ ਤੰਗ ਕਰਨਾ।
ਢਿੱਡ ਦਰਦ ਦਰਦ ਦੀ ਗੋਲੀ ਨਾਲ ਥੋੜੀ ਨਾ ਹਟੂਗਾ, ਉਹਦੇ ਵਾਸਤੇ ਢਿੱਡ ਦੀ ਦਵਾਈ ਲੈਣੀ ਪੈਣੀ ਆ। ਖੜ ਜਾ, ਮੈਂ ਤੇਰੇ ਬਾਈ ਨੂੰ ਆਵਾਜ਼ ਮਾਰਦੀ ਆ। ਜੀ ਸੁਣਦੇ ਹੋ? ਮਾੜਾ ਜਿਹਾ ਆਇਓ, ਆ ਦੇਖਿਓ ਵਿਸ਼ਾਲੀ ਨੂੰ ਕੀ ਹੋ ਗਿਆ। ਅ, ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ।
ਕੀ ਹੋ ਗਿਆ?
ਆਇਓ ਤਾਂ ਸਹੀ, ਦੇਖਿਓ ਇਹਦਾ ਤਾਂ ਢਿੱਡ ਦਰਦ ਹੋ ਜਾਂਦਾ, ਵਿਚਾਰੀ ਕਿਵੇਂ ਮਿਲੀ ਜਾਂਦੀ ਹੈ ਦਰਦ ਮਾਰੀ।
ਹੈ ਵਿਸ਼ਾਲੀ, ਕੀ ਹੋ ਗਿਆ?
ਵੀਰੇ, ਮੇਰੇ ਪੇਟ 'ਚ ਬਹੁਤ ਦਰਦ ਹੋ ਰਿਹਾ, ਮੈਂ ਤਾਂ ਕੰਟਰੋਲ ਵੀ ਨਹੀਂ ਹੁੰਦਾ।
ਓਹੋ। ਤੂੰ ਖੜੀ ਹੋ, ਮੈਂ ਦਵਾਈ ਦਵਾ ਕੇ ਲਿਆਉਣਾ ਇਹਨੂੰ।
ਹਾਂ ਹਾਂ, ਤੁਸੀਂ ਦਵਾਈ ਦਵਾ ਲਿਓ।
ਵਿਸ਼ਾਲੀ, ਖੜੀ ਹੋ।
ਚਲੋ ਵੀਰੇ।